ਮੈਨੂੰ ਜਸਟ ਦਸ ਪੰਦਰਾਂ ਮਿੰਟ ਪਹਿਲੇ ਕਾਲ ਆਈ ਸੀ।
ਠੀਕ ਹੈ ਜੀ।
ਮੈਂ ਬਹੁਤ ਨੀਅਰ ਬਾਈ ਸੀਗਾ, ਮੈਂ ਦੋ ਤਿੰਨ ਮਿੰਟ 'ਚ ਇੱਥੇ ਪਹੁੰਚ ਗਿਆ ਸੀਗਾ।
ਜੀ।
ਤੇ ਉਸ
ਉੱਥੇ ਜਾ ਕੇ ਟੈਂਕੀਆਂ 'ਚ ਪਾਣੀ, ਬਾਲਟੀਆਂ ਲੈ ਲੈ ਕੇ ਅੱਗ ਬੁਝਾਈ ਹੈ ਜੀ।
ਠੀਕ ਆ।
ਐਸ ਐਚ ਓ ਸੈਣੀ ਸਾਹਿਬ ਆ ਗਏ ਸੀਗੇ ਨਾਲ, ਉਹਨਾਂ ਦਾ ਸਹਿਯੋਗ ਦਿੱਤਾ ਨਾਲ।
ਠੀਕ।
ਭਈਆ, ਕਿੱਥੇ ਅੱਗ ਲੱਗ ਗਈ?
ਭਈਆ ਯਾਰ, ਉਹ ਦੇਖੋ ਸਾਹਮਣੇ, ਉਹ ਕੱਪੜੇ ਦਾ ਸ਼ੋਰੂਮ ਹੀ ਹੈਗਾ ਨਾ।
ਹਾਂ।
ਦਾ ਫਰਨੀਚਰ ਪਲੇਸ, ਰੇਲਵੇ ਰੋਡ ਦੇ Nakodar ਤੇ ਦਾ ਫਰਨੀਚਰ ਪਲੇਸ ਵਿੱਚ ਆ ਤੁਸੀਂ ਦੇਖ ਸਕਦੇ ਹੋ, ਉੱਪਰ ਭਿਆਨਕ ਅੱਗ ਲੱਗ ਗਈ ਆ। ਛੱਤ ਦੇ ਉੱਤੋਂ ਕਾਫੀ ਧੂੰਆਂ ਜਿਹੜਾ ਬਾਹਰ ਆ ਰਿਹਾ ਆ। ਸੋ ਦੁਕਾਨ ਅਜੇ ਬੰਦ ਆ ਤੇ ਦੁਕਾਨ ਦੇ ਮਾਲਕ ਮੇਰੇ ਖਿਆਲ ਲੱਗਦਾ ਆ ਗਏ ਆ। ਤੁਸੀਂ ਦੇਖ ਸਕਦੇ ਆ ਵੀ ਰੀਜ਼ਨ ਹਜੇ ਸ਼ਾਇਦ ਇਹਨਾਂ ਨੂੰ ਜਿੰਨੀ ਦੇਰ ਇਹ ਅਮ, ਦੁਕਾਨ ਨਹੀਂ ਖੋਲ੍ਹਦੇ। ਹਾਂਜੀ, ਕਿੱਦਾਂ, ਠੀਕ ਠਾਕ ਰਾਜਾ? ਉਹ ਠੀਕ ਹੈ।
ਵਧੀਆ ਆ ਭੈਣ ਪਤਾ।
ਬਹੁਤ ਹੈ, ਬੁਰਾ ਬੁਰਾ ਹਾਲ ਹੈ, ਉੱਪਰ ਜ਼ਿਆਦਾ ਲੱਗੀ ਆ ਲੱਗਦਾ।
ਨਹੀਂ, ਬੁਝਾਉਂਦੇ ਪਏ ਉਹਦਾ ਪਾਣੀ।
ਬੁਝਾ ਰਹੇ ਆ, ਹੈਗੇ ਉੱਪਰ?
ਬੰਦੇ ਹੈਗੇ, ਬਾਲਟੀਆਂ ਨਾਲ ਬੁਝਾਉਂਦੇ।
ਅੱਛਾ ਅੱਛਾ।
ਉੱਧਰ ਦੀ ਆ ਗਈ ਫਾਇਰ ਬ੍ਰਿਗੇਡ ਵੀ।
ਹਾਂ, ਸੋ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ, ਉਹਨੂੰ ਵੀ ਕਾਲ ਕਰ ਦਿੱਤੀ ਗਈ ਆ। ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ, ਉਹ ਆ ਰਹੀ ਆ। ਆ ਦੇਖ ਸਕਦੇ, ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ, ਉਹ ਆ ਗਈ ਆ। ਸੋ ਸ਼ਾਇਦ ਅੱਗ ਦੇ ਪਾਣੀ ਜਲਦੀ ਹੀ ਜਿਹੜਾ ਕਾਬੂ ਪਾ ਲਿਆ ਜਾਊਗਾ। ਉਹ ਸੌਰੀ ਸੌਰੀ।
ਇਹਨੂੰ ਬੰਦ ਕਰੋ ਯਾਰ।
ਇੱਕ ਮਿੰਟ ਇੱਧਰ।
ਕਰ ਦਿਓ, ਕਰ ਦਿਓ ਬੰਦ ਇਹਨੂੰ।
ਇਹ ਛੱਤ ਦੇ ਉੱਪਰ ਸਲੜੀ ਆ ਜਿਹੜੀ ਅੱਗ ਰਹਿ ਗਈ ਆ। ਸੋ ਬਹੁਤ ਬਚਾਅ ਹੋ ਗਿਆ।
ਉੱਪਰ ਥੋੜੀ ਸੀ ਅੱਗ ਰੂਫ ਦੇ ਉੱਤੇ ਸੀਗੀ, ਸੋ ਬਚਾਅ ਹੋ ਗਿਆ। ਔਰ ਨਾਲ ਦੀ ਬਿਲਡਿੰਗ ਤੇ ਚੜ੍ਹ ਕੇ ਲੋਕਾਂ ਨੇ ਇੱਥੇ ਆਪਣੀ ਕੋਸ਼ਿਸ਼ ਕੀਤੀ ਇਸ ਨੂੰ ਬਚਾਅ ਕਰਨ ਦੀ। ਜਿਹੜੀ ਫਰਨੀਚਰ ਪੈਲੇਸ ਵਿੱਚ ਅੱਗ ਲੱਗੀ ਸੀ ਰੇਲਵੇ ਰੋਡ Nakodar ਤੇ, ਸੋ ਵਿਪਲਵ ਹੋਣੀ ਸਾਡੇ ਨਾਲ ਹੈ, ਇਹਨਾਂ ਨੇ ਨਾਲ ਦੀ ਬਿਲਡਿੰਗ ਤੇ ਜਾ ਕੇ ਬਹੁਤ ਹਿੰਮਤ ਦੇ ਨਾਲ ਜਿਹੜਾ ਉਹ ਅੱਗ ਨੂੰ ਬੁਝਾਇਆ। ਹਾਂਜੀ, ਕਿੱਦਾਂ ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਅੱਗ ਸੀ ਤੇ ਕਿੱਦਾਂ ਕੀਤਾ ਤੁਸੀਂ?
ਅੱਗ ਤਾਂ ਕਾਫੀ ਤੇਜ਼ ਸੀਗੀ ਲੱਗੀ ਹੋਈ ਤੇ ਸਾਨੂੰ ਐਕਚੁਅਲੀ ਉੱਪਰ ਲੱਗਾ ਫੁਹਾਰਾ ਲੱਗਾ ਹੈ ਅੱਗ ਦਾ, ਕਾਫੀ ਫੈਲੀ ਹੋਈ ਸੀਗੀ, ਫੋਮ ਵਗੈਰਾ ਪਈ ਸੀ।
ਬਹੁਤ ਦੂਰੋਂ ਲੱਗ ਰਿਹਾ ਸੀ ਬਹੁਤ ਜ਼ਿਆਦਾ ਅੱਗ ਆ।
ਬਹੁਤ ਜ਼ਿਆਦਾ ਅੱਗ ਆ, ਪ੍ਰੈਸ਼ਰ ਬਹੁਤ ਅੱਗ ਦਾ ਤੇ ਕਾਫੀ ਫੈਲੀ ਹੋਈ ਸੀਗੀ। ਤੇ ਅਸੀਂ ਨਾਲ ਦੀ ਬਿਲਡਿੰਗ ਇਹਨਾਂ ਦੀ ਆ, ਇਹਨਾਂ ਛੋਟੇ ਲੜਕੇ ਦੀ, ਉੱਥੇ ਜਾ ਕੇ ਟੈਂਕੀਆਂ 'ਚ ਪਾਣੀ ਬਾਲਟੀਆਂ ਲੈ ਲੈ ਕੇ ਅੱਗ ਬੁਝਾਈ ਆ ਜੀ।
ਠੀਕ ਆ,
ਐਸ ਐਚ ਓ ਸੈਣੀ ਸਾਹਿਬ ਆ ਗਏ ਸੀਗੇ ਨਾਲ, ਉਹਨਾਂ ਬੜਾ ਸਹਿਯੋਗ ਦਿੱਤਾ ਨਾਲ ਤੇ ਅੱਗ ਤੇ ਕਾਬੂ ਪਾ ਲਿਆ ਗਿਆ।
ਹਾਂ ਠੀਕ ਹੈ। ਤੇ ਮਤਲਬ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ?
ਇਹ ਨੁਕਸਾਨ ਨਹੀਂ ਹੋਇਆ ਜੀ, ਰੋ ਮਟੀਰੀਅਲ ਪਿਆ ਸੀ ਥੋੜ੍ਹਾ ਜਿਹਾ ਫੋਮ ਵਗੈਰਾ, ਉਹਨੂੰ ਅੱਗ ਫੈਲ ਗਈ ਸੀ ਇੱਕਦਮ।
ਓਕੇ, ਮਤਲਬ
ਤੇ ਜਿਹੜਾ ਫਰੰਟ ਤੇ ਲੱਗਾ ਐਨੀਮੇਸ਼ਨ, ਉਹਨੂੰ ਵੀ ਅੱਗ ਲੱਗੀ ਪਰ ਕਾਬੂ ਕਰ ਲਿਆ ਗਿਆ।
ਕਾਬੂ ਕਰ ਲਿਆ ਗਿਆ।
ਹਾਂਜੀ ਹਾਂਜੀ।
ਉਹ ਥੱਲੇ ਤਾਂ ਨਹੀਂ ਕਿਸੇ ਪੋਰਸ਼ਨ 'ਚ ਗਈ ਅੱਗ?
ਨਹੀਂ ਜੀ, ਨਹੀਂ ਨਹੀਂ, ਨੀਚੇ ਅੱਗ ਨਹੀਂ ਗਈ।
ਬਾਕੀ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਆ ਉਹ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਕਾਬੂ ਕਰ ਲਿਆ ਗਿਆ ਜੀ।
ਠੀਕ ਹੈ। ਐਸ ਐਚ ਓ ਸਾਹਿਬ ਨੇ ਕਿਸ ਤਰੀਕੇ ਦਾ ਸਹਿਯੋਗ ਕੀਤਾ ਤੁਹਾਡਾ?
ਮੈਂ ਕਿਹਾ ਜੀ ਬਹੁਤ ਸਹਿਯੋਗ ਦਿੱਤਾ ਐਸ ਓ ਸਾਹਿਬ ਨੇ, ਸੈਣੀ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਜੀ।
ਸੈਣੀ ਸਾਹਿਬ ਨੇ ਅੱਗ ਬੁਝਾਉਣ ਦੇ ਵਿੱਚ ਪਾਣੀ ਪੂਣੀ?
ਬਹੁਤ ਬਹੁਤ ਜੀ, ਨਾਲ ਲੱਗੇ ਰਹੇ, ਬਾਲਟੀਆਂ ਨਾਲ ਸਾਡੇ ਪਾਈਆਂ ਉਹਨਾਂ ਨੇ।
ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ, ਨਾਲ ਉਹਨਾਂ ਦੀ ਟੀਮ ਸੀਗੀ, ਉਹਨਾਂ ਨੇ ਨਾਲ ਬਿਲਕੁਲ ਹੈਲਪ ਕੀਤੀ ਹੈ ਸਾਰੀ।
ਸੋ ਦੇਖ ਸਕਦੇ ਹਾਂ ਕਿ ਪ੍ਰਸ਼ਾਸਨ ਜੀ।
ਹਾਂਜੀ।
ਸਰ, ਕੀ ਵਾਕਿਆ ਹੋਇਆ?
ਵਾਕਿਆ ਇੱਦਾਂ ਹੋਇਆ, ਅੱਜ ਗੁਰੂ ਰਵਿਦਾਸ ਮਹਾਜਾ ਮਹਾਰਾਜ ਜੀ ਦੀ ਜਯੰਤੀ ਸੀਗੀ, ਜਿਹਦੇ ਜਿਹਦੇ ਉਪਲਕਸ਼ ਦੇ ਵਿੱਚ ਅੱਜ ਯਾਤਰਾ, ਸ਼ੋਭਾ ਯਾਤਰਾ ਚੱਲ ਰਹੀ ਸੀਗੀ ਤੇ ਹੁਣ ਵਾਈਂਡ ਅਪ ਹੀ ਹੋਇਆ ਸੀਗਾ ਤੇ ਅਸੀਂ ਲੋਕਾਂ ਨੂੰ ਘਰੇ ਘਰੇ ਪਹੁੰਚਾ ਕੇ ਵਾਪਸ ਆ ਰਹੇ ਸੀ ਤੇ ਮੈਨੂੰ ਇੱਕ ਕਾਲ ਆਈ, ਮੈਂ ਰੇਲਵੇ ਰੋਡ 'ਤੇ ਸੀਗਾ, ਕਿ ਇੱਕ ਨਾ ਕਪਾਨੀਆ ਫਰਨੀਚਰ ਦੇ ਕੋਲ ਨਾ ਰੂਫ ਟੌਪ ਦੇ ਉੱਤੇ ਛੱਤ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਹੈ ਰੂਫ ਟੌਪ ਦੇ ਉੱਪਰ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਕਾਫੀ ਲੋਕ ਉੱਪਰ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਪਹਿਲੇ ਮੈਂ ਸਭ ਤੋਂ ਪਹਿਲੇ ਉਹਨਾਂ ਨੂੰ ਬੋਲਿਆ ਕਿ ਤੁਸੀਂ ਇੱਥੇ ਰਹੋ, ਸਾਨੂੰ ਸਿਰਫ ਪੰਜ ਮਿੰਟ ਦਿਓ। ਤੇ ਮੇਰੇ ਨਾਲ ਅਸੀਂ ਤਿੰਨ ਮੁਲਾਜ਼ਮ ਸੀਗੇ ਤੇ ਅਸੀਂ ਉੱਪਰ ਗਏ ਟੌਪ ਤੇ, ਟੌਪ ਤੇ ਟੈਂਕੀ ਸੀਗੀ ਤੇ ਕੁਛ ਉੱਥੇ ਦੋ ਤਿੰਨ ਮੁਲਾ ਹੋਰ ਵੀ ਲੋਕ ਸੀਗੇ ਪ੍ਰਾਈਵੇਟ, ਉਹਨਾਂ ਨੇ ਮਦਦ ਕੀਤੀ। ਅਸੀਂ ਉਹਨਾਂ ਨੂੰ ਤੁਸੀਂ ਸਭ ਬਾਲਟੀਆਂ ਫੜਾ ਦਿਓ ਸਾਨੂੰ, ਤੇ ਦਸ ਕੁ ਮਿੰਟ 'ਚ ਅਸੀਂ ਉਹਨੂੰ ਕਾਬੂ ਕਰ ਲਿਆ ਅੱਗ ਨੂੰ। ਉਹ ਬੇਸਿਕਲੀ ਤੇ ਫੋਮ ਸੀਗੀ ਉੱਪਰ, ਮੇਬੀ ਕੋਈ ਆਤਿਸ਼ਬਾਜ਼ੀ ਆਈ ਜਾਂ ਕਿੱਦਾਂ ਲੱਗਿਆ ਇਹ ਨਹੀਂ ਸਾਨੂੰ ਪਤਾ, ਪਰ ਉੱਪਰ ਕਾਫੀ ਜ਼ਿਆਦਾ ਸਮੈਲ ਸੀਗੀ, ਧੂੰਆਂ ਸੀਗਾ। ਤੇ ਪੰਜ ਦਸ ਮਿੰਟ 'ਚ ਅਸੀਂ ਲੋਕਾਂ ਨੇ ਵੀ ਕੋਆਪਰੇਟ ਕੀਤਾ, ਭੀੜ ਨਹੀਂ ਕੀਤੀ ਤੇ ਉਸ ਵਜ੍ਹਾ ਨਾਲ ਅਸੀਂ ਟੈਕਨੀਕਲ ਤਰੀਕੇ ਨਾਲ ਅਸੀਂ ਨਾਲ ਦੇ ਨਾਲ ਹੀ ਅੱਗ ਨੂੰ।
ਸਰ, ਤੁਹਾਡੀ ਬਹੁਤ ਤਾਰੀਫ ਹੋ ਰਹੀ, ਕਹਿੰਦੇ ਤੁਸੀਂ ਬਾਲਟੀਆਂ ਚੱਕ ਚੱਕ ਕੇ ਆਪ ਆਪਣੇ।
ਸੈਣੀ ਸਾਹਿਬ ਨੇ ਬਹੁਤ ਜ਼ਿਆਦਾ ਹੈਲਪ ਕੀਤੀ, ਸਾਡੇ ਪ੍ਰਧਾਨ ਸਾਹਿਬ ਵੀ ਉਸ ਵੇਲੇ ਆ ਗਏ।
Sir
ਜੀ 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 ਪ੍ਰਧਾਨ ਸਾਹਿਬ ਵੀ ਜੀ ਜੀ
ਨੇਤਾ ਪ੍ਰਧਾਨ ਸਾਡੇ ਉਸ ਵੇਲੇ ਆਏ ਨੱਠ ਕੇ, ਸਾਨੂੰ ਪਤਾ ਲੱਗਾ ਅਸੀਂ ਆਏ। ਸਾਨੂੰ ਲੋੜ ਪੈਂਦੀ ਅਸੀਂ ਹੱਥੀਂ ਵੀ ਚੱਕ ਲਿਆਉਣਾ ਸਮਾਨ, ਪਰ ਸੈਣੀ ਸਾਹਿਬ ਨੇ ਬਹੁਤ ਪਹਿਲਾਂ ਹਿੰਮਤ ਕੀਤੀ।
ਜੀ ਸੈਣੀ ਸਾਹਿਬ ਨੇ।
ਸਾਨੂੰ ਤਾਂ ਪਤਾ ਹੀ ਮਗਰੋਂ ਲੱਗਾ ਜੇ ਧੂੰਆਂ ਨਿਕਲਿਆ ਤਾਂ, ਪਰ ਸੈਣੀ ਸਾਹਿਬ ਮੌਕੇ ਤੇ ਬੜਾ thank you.
sir well done, well done job. ਪਰ ਤੁਹਾਨੂੰ ਕਿੰਨੇ ਕੁ ਵਜੇ ਕਾਲ ਆਈ ਸੀ?
ਸਰ,
ਹਾਂਜੀ,
ਕਿੰਨੇ ਵਜੇ ਕਾਲ ਆਈ ਸੀ ਤੁਹਾਨੂੰ?
ਸਰ ਕਿੰਨੇ ਕੁ ਵਜੇ ਦਾ ਸੀ ਇਹ ਕਾਲ ਹੈਗਾ?
ਨਹੀਂ, ਮੈਨੂੰ ਜਸਟ ਦਸ ਪੰਦਰਾਂ ਮਿੰਟ ਪਹਿਲੇ ਕਾਲ ਆਈ ਸੀ ਤੇ ਮੈਂ ਬਹੁਤ ਨੀਅਰ ਬਾਈ ਸੀਗਾ, ਮੈਂ ਦੋ ਤਿੰਨ ਮਿੰਟ 'ਚ ਇੱਥੇ ਪਹੁੰਚ ਗਿਆ ਸੀਗਾ।
ਠੀਕ ਹੈ ਜੀ। ਜੀ
ਤੇ ਉਸ ਤੋਂ ਬਾਅਦ ਪਹਿਲੇ ਜਿਹੜੇ ਕਾਫੀ ਲੋਕ ਉੱਪਰ ਨੂੰ ਉਸੇ ਤਰਫ ਨੂੰ ਆ ਰਹੇ ਸੀਗੇ, ਪਰ ਬੇਸਿਕਲੀ ਹੁੰਦਾ ਕਿ ਅਸੀਂ ਕਾਰਡਨ ਆਫ ਕਰਦੇ ਹਾਂ, ਇਸ ਲਈ ਅਸੀਂ ਉਹਨਾਂ ਨੂੰ ਬੋਲਿਆ ਤੁਸੀਂ ਥੱਲੇ ਰਹੋ।
ਜੀ
ਅਸੀਂ ਰੂਫ ਟੌਪ ਤੇ ਗਏ, ਰੂਫ ਟੌਪ ਤੇ ਤਿੰਨ ਚਾਰ ਆਦਮੀ ਸੀਗੇ। ਅਸੀਂ ਉਹਨਾਂ ਨੂੰ ਬੋਲਿਆ, ਅਸੀਂ ਖੁਦ ਕੰਧ ਤੇ ਚੜ੍ਹ ਗਏ ਸੀ, ਅਸੀਂ ਬੋਲਿਆ ਬਾਲਟੀਆਂ ਦਿਓ ਤੇ ਅਸੀਂ ਦਸ ਮਿੰਟ 'ਚ ਅੱਗ ਬੁਝਾ ਦਿੰਦੇ ਹਾਂ। ਤੇ ਮੁੰਡਾ ਹਰਪ੍ਰੀਤ ਹੈਗਾ ਕਾਂਸਟੇਬਲ ਤੇ ਪੂਨਮ ਕਾਂਸਟੇਬਲ ਨੇ ਸਾਡੇ, ਤੇ ਇਹਨਾਂ
ਜੀ ਜੀ
ਸਾਡੇ ਪ੍ਰਧਾਨ ਸਾਹਿਬਾਂ ਵੀ ਘਰੋਂ ਜਿਹੜੇ ਉਸੇ ਵੇਲੇ ਆਏ ਸਾਡੇ ਕੋਲ।
ਇਹ ਨਾਲ ਇਹਨਾਂ ਨੇ ਕੋਆਰਡੀਨੇਸ਼ਨ 'ਚ ਕੀਤਾ ਤੇ ਉਹ ਜਿੰਨੀ ਵੀ ਫੋਮ 'ਚ ਅੱਗ ਲੱਗੀ ਸੀ ਅਸੀਂ ਨਾਲ ਦੇ ਨਾਲ ਇਹਨੂੰ ਕਵਰ ਕਰ ਲਿਆ ਸੀਗਾ, ਕੋਈ ਵੀ ਅੱਗ ਨਹੀਂ।
ਫਾਇਰ ਬ੍ਰਿਗੇਡ ਦੇ ਪਹੁੰਚਣ ਤੋਂ ਪਹਿਲਾਂ ਤੁਸੀਂ ਕੰਟਰੋਲ ਪੂਰਾ ਕਰ ਲਿਆ।
ਪਹਿਲੇ ਤੁਸੀਂ ਕਵਰ ਕਰ ਵਾਹ ਜੀ ਵਾਹ।
ਹਾਂ, ਪੂਰੀ ਖਤਮ ਹੋ ਗਈ ਸੀ ਅੱਗ, ਖਤਮ ਕਰ ਦਿੱਤੀ।
ਅਹ
Thank you ਜੀ,
ਸੋ ਬਹੁਤ ਹੀ ਵੈਲ ਡਨ ਜੌਬ ਹੈ ਸਰ, ਔਰ ਸਲੂਟ ਹੈ ਤੁਹਾਨੂੰ ਔਰ Nakodar ਵਾਸੀਆਂ ਨੂੰ ਜਿਨ੍ਹਾਂ ਨੇ ਤੁਹਾਡੇ ਪੂਰਾ ਇਸ ਕੰਮ ਦੇ ਵਿੱਚ ਸਹਿਯੋਗ ਦਿੱਤਾ।
thank you ਜੀ।
ਸਰ, ਨਗਰ ਕੌਂਸਲ ਦੇ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਨੇ, ਮੈਂ ਵੈ- ਇੱਕ ਮਿੰਟ ਇਹਨਾਂ ਦੀ ਟੋਲ ਪਾਇਆ ਕਰਾਂਗਾ।
ਹਾਂਜੀ, ਨਵਨੀਤ ਜੀ।
ਅਹ ਸਰ, ਤੁਹਾਡੇ ਇਲਾਕੇ ਦੇ ਵਿੱਚ ਇੱਕ ਅੱਗ ਲੱਗੀ ਸੀ, ਉਹਨੂੰ ਜਲਦੀ ਕਾਬੂ ਪਾ ਲਿਆ।
ਬਿਲਕੁਲ
ਅਹ ਇੱਕ ਸੈਣੀ ਸਾਹਿਬ ਦੇ ਨਾਲ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਬਿਲਕੁਲ ਜੀ, ਬੜੇ ਦਲੇਰ ਤੇ ਬਰੇਵ ਅਫਸਰ ਨੇ, ਸਾਨੂੰ ਬੜਾ ਮਾਣ ਹੈ। ਔਰ ਪਹਿਲਾਂ ਵੀ Nakodar ਰਹਿ ਕੇ Nakodar ਵਾਸੀਆਂ ਦੀ ਸੇਵਾ ਕਰ ਗਏ ਆ ਤੇ ਮੇਰੇ ਖਿਆਲ ਹੁਣ ਤਾਂ ਇਕੱਲੇ ਇਕੱਲੇ ਬੰਦੇ ਨੂੰ ਬਾਈ ਫੇਸ ਵੀ ਜਾਣਦੇ ਆ ਤੇ ਬੜਾ ਮਾਣ ਆ ਸੈਣੀ ਸਾਹਿਬ ਤੇ। ਇਹ ਵੀ ਪਹਿਲਾਂ ਪਹੁੰਚੇ, ਸਾਰਿਆਂ ਤੋਂ ਪਹਿਲਾਂ ਇਹ ਪਹੁੰਚੇ ਨੇ। ਉਸ ਤੋਂ ਬਾਅਦ ਸਾਡੀ ਫਾਇਰ ਬ੍ਰਿਗੇਡ ਜਿਹੜੀ ਉਹ ਵੀ ਪਹੁੰਚ ਗਈ ਆ, ਨਾਲ ਦੀ ਨਾਲ ਮੈਂ ਵੀ ਆ ਗਿਆ ਸੀ। ਪਰ ਜਿੱਦਾਂ ਇਹਨਾਂ ਨੇ ਦੱਸਿਆ ਕਿ ਉੱਪਰ ਜਾਣ ਨਹੀਂ ਕਿਸੇ ਨੂੰ ਦਿੱਤਾ, ਅਸੀਂ ਵੀ ਥੱਲੇ ਬੰਦੇ ਰੁਕੇ ਵੀ ਉੱਪਰ ਕੰਮ ਕਰਦੇ ਪਏ ਆ ਤੇ ਉਹਨਾਂ ਨੂੰ ਕੰਮ ਕਰ ਲੈਣ ਦਿਓ। ਜਿੰਨੀ ਭੀੜ ਉੱਪਰ ਜ਼ਿਆਦਾ ਹੋਊਗੀ, ਹਫੜਾ ਦਫੜੀ ਹੋਣੀ ਸੀ, ਕੰਮ ਨਹੀਂ ਸੀ ਹੋਣਾ। ਬਟ ਇਹਨਾਂ ਨੇ ਬੜੀ ਸਿਆਣਪ ਵਰਤੀ, ਭੀੜ ਨਹੀਂ ਉੱਪਰ ਜਾਣ ਦਿੱਤੀ ਔਰ ਕੰਮ ਜਿਹੜਾ ਆ ਉਹ ਜਲਦੀ ਨਿਬੜ ਗਿਆ। ਔਰ ਜਿੱਦਾਂ ਅੱਗ ਲੱਗੀ ਸੀ ਔਰ ਤੁਸੀਂ ਦੇਖ ਕੇ ਕਹਿ ਨਹੀਂ ਸੀ ਸਕਦੇ। ਮੈਂ ਸਭ ਆਪਣੇ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਆਪਣੀ ਸ਼ਾਹਕੋਟ ਵਾਲੀ ਜਿਹੜੀ ਫਾਇਰ ਬ੍ਰਿਗੇਡ ਸਾਡੀ ਹੈਗੀ ਆ, ਉਹਨਾਂ ਨੂੰ ਵੀ ਫੋਨ ਕਰ ਦਿਓ, ਸ਼ਾਇਦ ਉਹਦੀ ਵੀ ਲੋੜ ਪੈ ਜਾਵੇ, ਕਿਉਂਕਿ ਜਿੱਡਾ ਵੱਡਾ ਸ਼ੋਰੂਮ ਆ ਔਰ ਜਿਸ ਤਰੀਕੇ ਨਾਲ ਅੱਗ ਲੱਗੀ ਸੀ। ਪਰ thanks to mister Saini, ਸਾਡੇ ਐਸਐਚਓ ਸਾਹਿਬ, ਜਿਨ੍ਹਾਂ ਨੇ ਆ ਕੇ ਮੌਕੇ ਤੇ ਪਹਿਲਾਂ ਹੀ ਅੱਗ ਤੇ ਜਿਹੜਾ ਉਹ ਕਾਬੂ ਪਾਇਆ। ਬਾਕੀ ਹੁਣ ਸਾਡੇ ਮੁਲਾਜ਼ਮ ਲੱਗੇ ਆ, ਜਿੰਨੀ ਕੁ ਧੁਖਦੀ ਪਈ ਆ ਜਾਂ ਹੋਰ ਜੋ ਵੀ ਮਟੀਰੀਅਲ ਉੱਤੇ ਪਿਆ ਆ, ਉਹ ਸਾਰੇ ਦੇ ਕਾਬੂ ਪਾ ਲੈਣਗੇ ਜਲਦੀ।
Thank you sir.
ਧੰਨਵਾਦ, ਤੁਸੀਂ ਇਹ ਬਚਾ ਕੀਤਾ।
ਜੀ, ਸਾਡਾ ਫਰਜ਼ ਹੀ ਹੈ ਜੀ, ਬਿਲਕੁਲ। ਪੰਜਾਬ ਪੁਲਿਸ ਦਾ ਫਸਟ ਹੀ ਇਹ ਸਾਡਾ ਮੋਟਿਵ ਹੈ ਕਿ ਕਿਸੇ ਨੂੰ ਕੋਈ ਵੀ ਦਿੱਕਤ ਹੋਏ ਕਿਸੇ ਵੀ ਤਰ੍ਹਾਂ ਦੀ, ਅਸੀਂ ਹਮੇਸ਼ਾ ਪਹੁੰਚਦੇ ਹੀ ਹਾਂ ਤੇ ਅੱਗੇ ਵੀ ਪਹੁੰਚਾਂਗੇ ਜੀ।